ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਦੇ ਵਿੱਚ ਪੇਜ ਉੱਤੇ ਸਵਾਗਤ ਹੈ ਜੀ। ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ ਸੈਮੀ ਪਟਿਆਲਾ ਸ਼ਾਹੀ ਪੱਗ ਦੀ। ਜਿਹੜਾ ਆਪਾਂ ਪਹਿਲਾ ਲੜ ਲਗਾਉਣਾ, ਸਿਰ ਦੇ ਸੈਂਟਰ ਦੇ ਵਿੱਚੋਂ ਲਿਆਵਾਂਗੇ ਜੀ। ਸਿਰ ਦੇ ਸੈਂਟਰ ਵਿੱਚੋਂ ਲਿਆਉਣ ਤੋਂ ਬਾਅਦ ਆਪਾਂ ਇਸ ਦੇ ਦੋ ਹੀ ਪੈਨਾਂ ਚੋਂ ਉੱਪਰਲੇ ਪੈਨਾਂ ਨੂੰ ਚੰਗੀ ਤਰ੍ਹਾਂ ਥੱਲੇ ਤੱਕ ਖਿੱਚ ਲੈਣਾ ਹੈ ਅਤੇ ਇੱਕ ਵਾਰੀ ਹੱਥ ਫੇਰ ਕੇ ਇਸ ਨੂੰ ਸਾਫ਼ ਕਰ ਲੈਣਾ ਹੈ ਜੀ। ਅਤੇ ਉਸ ਤੋਂ ਬਾਅਦ ਪਹਿਲੀ ਵਾਰ ਫੋਲਡ ਕਰਕੇ ਆਪਾਂ ਚੰਗੀ ਤਰ੍ਹਾਂ ਇਸ ਲੜ ਨੂੰ ਸੈੱਟ ਕਰਾਂਗੇ ਅਤੇ ਹੱਥ ਫੇਰਦੇ ਹੋਏ ਖਿੱਚ ਕੇ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ ਜੀ। ਆਪਾਂ ਇਸ ਲੜ ਨੂੰ ਖਿੱਚਦੇ ਟਾਈਟ ਕਰਕੇ ਲਗਾਉਣਾ ਹੈ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਉਸ ਨੂੰ ਬੈਕ ਤੋਂ ਪਿੰਚ ਕਰਾਂਗੇ ਜੀ। ਲੜ ਦਾ ਮੋਟਾ ਪਾਸਾ ਉੱਪਰ ਰੱਖ ਕੇ ਆਪਾਂ ਇਸ ਦੇ ਥੱਲੇਲੇ ਦੋ ਹੀ ਪੱਲਿਆਂ ਨੂੰ ਥੱਲੇਲੀ ਸਾਈਡ ਨੂੰ ਕਰ ਲੈਣਾ ਹੈ ਜੀ। ਅਤੇ ਉਸ ਤੋਂ ਬਾਅਦ ਥੱਲੇਲੇ ਪੱਲੇ, ਉੱਪਰਲੇ ਪੱਲੇ ਨੂੰ ਆਪਾਂ ਚੰਗੀ ਤਰ੍ਹਾਂ ਖੋਲ੍ਹਣਾ ਹੈ। ਲੜ ਨੂੰ ਸਿੱਧਾ ਖੋਲ੍ਹ ਕੇ ਆਪਾਂ ਪਹਿਲੀ ਵਾਰ ਲੜ ਨੂੰ ਫੋਲਡ ਕਰਾਂਗੇ, ਵਾਧੂ ਕੱਪੜੇ ਨੂੰ ਥੱਲੇ ਨੂੰ ਖਿੱਚਾਂਗੇ। ਉੱਪਰਲੀ ਸਾਈਡ ਤੋਂ ਵੀ ਆਪਾਂ ਲੜ ਨੂੰ ਸੈੱਟ ਕਰਾਂਗੇ ਜੀ। ਅਤੇ ਉਸ ਤੋਂ ਬਾਅਦ ਲੜ ਨੂੰ ਦੂਜੀ ਵਾਰ ਫੋਲਡ ਕਰਕੇ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਹੱਥ ਫੇਰਦੇ ਹੋਏ ਖਿੱਚ ਕੇ ਆਪਾਂ ਆਪਣੇ ਇਸ ਲੜ ਨੂੰ ਲਗਾ ਦੇਣਾ ਹੈ ਜੀ। ਅਤੇ ਹੁਣ ਆਪਾਂ ਬਾਜ ਦੇ ਨਾਲ ਆਪਣੇ ਇਸ ਪੇਚ ਦੀ ਸਫਾਈ ਕਰ ਲਵਾਂਗੇ ਜੀ। ਸਾਡੀ ਵੀਡੀਓ 'ਤੇ ਕਲਿੱਕ ਕਰਨ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਸਾਡੀ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਹੁਣ ਆਪਾਂ ਆਪਣੇ ਪੇਚ ਦੀ ਚੰਗੀ ਤਰ੍ਹਾਂ ਸਫਾਈ ਕਰ ਲੈਣੀ ਹੈ ਤੇ ਜੇਕਰ ਸਫਾਈ ਕਰਦੇ ਹੋਏ ਆਪਣੇ ਪੇਚ ਦਾ ਫਾਸਲਾ ਵੱਧ ਜਾਂ ਘੱਟ ਹੋ ਜਾਵੇਗਾ ਤਾਂ ਆਪਾਂ ਲੜ ਨੂੰ ਦੁਬਾਰਾ ਖੋਲ੍ਹ ਕੇ ਲਗਾ ਲਵਾਂਗੇ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਇਸ ਨੂੰ ਵੀ ਬੈਕ ਤੋਂ ਪਿੰਚ ਕਰਾਂਗੇ। ਲੜ ਦਾ ਮੋਟਾ ਪਾਸਾ ਉੱਪਰ ਰੱਖਾਂਗੇ। ਲੜ ਦੇ ਉੱਪਰਲੇ ਪੱਲੇ ਨੂੰ ਥੱਲੇ ਨੂੰ ਖੋਲ੍ਹਦੇ ਹੋਏ ਆਪਾਂ ਲੜ ਨੂੰ ਪਹਿਲੀ ਵਾਰ ਚੰਗੀ ਤਰ੍ਹਾਂ ਖਿੱਚ ਕੇ ਸਾਫ਼ ਕਰਕੇ ਲਗਾਵਾਂਗੇ ਜੀ। ਲੜ ਨੂੰ ਪਹਿਲੀ ਵਾਰ ਫੋਲਡ ਕਰਕੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਵਾਧੂ ਕੱਪੜੇ ਨੂੰ ਥੱਲੇ ਨੂੰ ਖਿੱਚਾਂਗੇ ਤੇ ਲੜ ਨੂੰ ਦੂਜੀ ਵਾਰ ਫੋਲਡ ਕਰਕੇ ਸੈੱਟ ਕਰਦੇ ਹੋਏ, ਖੋਲ੍ਹਦੇ ਹੋਏ ਆਪਾਂ ਆਪਣੇ ਇਸ ਲੜ ਨੂੰ ਲਗਾ ਦੇਣਾ ਹੈ ਜੀ। ਹੁਣ ਆਪਾਂ ਚੰਗੀ ਤਰ੍ਹਾਂ ਬਾਦ ਦੇ ਨਾਲ ਆਪਣੇ ਪੇਚਾਂ ਦੀ ਸਫਾਈ ਕਰ ਲਵਾਂਗੇ ਜੀ ਅਤੇ ਆਪਣੇ ਪੇਚਾਂ ਦੇ ਫਾਸਲੇ ਨੂੰ ਵੀ ਬਰਾਬਰ ਕਰ ਲਵਾਂਗੇ ਜੀ। ਬਾਦ ਦੇ ਨਾਲ ਚੰਗੀ ਤਰ੍ਹਾਂ ਆਪਾਂ ਆਪਣੇ ਪੇਚਾਂ ਦੀ ਜਿਹੜੀ ਸਫਾਈ ਆ ਉਹ ਕਰ ਲੈਣੀ ਹੈ ਜੀ। ਅਤੇ ਆਪਣੇ ਪੇਚਾਂ ਦੇ ਫਾਸਲੇ ਨੂੰ ਨੋਕ ਤੋਂ ਸੈੱਟ ਕਰ ਲੈਣਾ ਹੈ ਜੀ। ਅਤੇ ਆਪਣੇ ਪੇਚਾਂ ਦੀ ਜਿਹੜੀ ਸਫਾਈ ਆ ਉਹ ਆਪਾਂ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਕਰਨੀ ਹੈ ਜੀ।
ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਇਸ ਨੂੰ ਵੀ ਬੈਕ ਤੋਂ ਪਿੰਚ ਕਰਾਂਗੇ ਜੀ। ਲੜ ਦਾ ਮੋਟਾ ਪਾਸਾ ਉੱਪਰ ਰੱਖ ਕੇ ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਆਪਾਂ ਥੱਲੇ ਤੱਕ ਅੱਖ ਤੱਕ ਖੋਲ੍ਹ ਲੈਣਾ ਹੈ ਜੀ। ਅਤੇ ਹੁਣ ਆਪਾਂ ਲੜ ਨੂੰ ਪਹਿਲੀ ਵਾਰੀ ਫੋਲਡ ਕਰਾਂਗੇ ਜੀ ਅਤੇ ਉਸ ਤੋਂ ਬਾਅਦ ਲੜ ਨੂੰ ਉੱਪਰਲੀ ਸਾਈਡ ਤੋਂ ਵੀ ਸੈੱਟ ਕਰਾਂਗੇ ਅਤੇ ਚੰਗੀ ਤਰ੍ਹਾਂ ਸੈੱਟ ਕਰਦੇ ਹੋਏ ਆਪਾਂ ਆਪਣੇ ਇਸ ਲੜ ਦੇ ਫਾਸਲੇ ਨੂੰ ਸੈੱਟ ਰੱਖਦੇ ਹੋਏ, ਬਰਾਬਰ ਰੱਖਦੇ ਹੋਏ ਆਪਾਂ ਆਪਣੇ ਇਸ ਲੜ ਨੂੰ ਲਗਾ ਦੇਣਾ ਹੈ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਇਸ ਨੂੰ ਵੀ ਬੈਕ ਤੋਂ ਪਿੰਚ ਕਰਾਂਗੇ ਜੀ। ਲੜ ਦਾ ਮੋਟਾ ਪਾਸਾ ਉੱਪਰ ਰੱਖ ਕੇ ਇਸ ਦੇ ਦੋ ਹੀ ਪੱਲਿਆਂ ਨੂੰ ਥੱਲੇ ਨੂੰ ਖੋਲ੍ਹ ਲਵਾਂਗੇ ਜੀ ਅਤੇ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਸੈੱਟ ਕਰਦੇ ਹੋਏ, ਖੋਲ੍ਹਦੇ ਹੋਏ ਆਪਾਂ ਇਸ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਆਪਾਂ ਆਪਣੇ ਇਸ ਲੜ ਦੇ ਫਾਸਲੇ ਨੂੰ ਬਰਾਬਰ ਰੱਖਦੇ ਹੋਏ ਆਪਾਂ ਇਸ ਨੂੰ ਲਗਾ ਦੇਣਾ ਹੈ ਜੀ। ਹੁਣ ਆਪਾਂ ਚੰਗੀ ਤਰ੍ਹਾਂ ਆਪਣੀ ਪੱਗ ਨੂੰ ਫਰੰਟ ਸਾਈਡ ਤੋਂ ਸੈੱਟ ਕਰਾਂਗੇ ਜੀ। ਉੱਪਰਲੇ ਪੇਚਾਂ ਦੀ ਸਫਾਈ ਕਰਾਂਗੇ ਤੇ ਆਪਣੇ ਆਪਣੇ ਪੇਚਾਂ ਦੀ ਵੀ ਚੰਗੀ ਤਰ੍ਹਾਂ ਸਫਾਈ ਕਰਾਂਗੇ ਤੇ ਉਹਨਾਂ ਦੇ ਪੇਚਾਂ ਦੇ ਫਾਸਲੇ ਨੂੰ ਬਰਾਬਰ ਕਰ ਲਵਾਂਗੇ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ ਜੀ। ਚੰਗੀ ਤਰ੍ਹਾਂ ਆਪਾਂ ਆਪਣੇ ਪੇਚਾਂ ਦੀ ਬਾਤ ਦੇ ਨਾਲ ਉੱਪਰਲੀ ਸਾਈਡ ਤੋਂ ਸਫਾਈ ਕਰ ਲੈਣੀ ਹੈ ਜੀ। ਅਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹੁਣ ਆਪਾਂ ਚੰਗੀ ਤਰ੍ਹਾਂ ਬਾਤ ਦੇ ਨਾਲ ਆਪਣੇ ਪੇਚਾਂ ਦੀ ਜਿਹੜੀ ਸਫਾਈ ਆ ਉਹ ਕਰ ਲੈਣੀ ਹੈ ਜੀ ਅਤੇ ਫਾਸਲਾ ਜਿਹੜਾ ਹੁਣ ਉਸ ਨੂੰ ਵੀ ਬਰਾਬਰ ਕਰ ਲੈਣਾ ਹੈ ਜੀ। ਇਹ ਜਿਹੜਾ ਪੱਗ ਹੈ, ਇਸ ਦੀ ਲੈਂਥ 7.5 ਮੀਟਰ ਹੈ ਜੀ, ਕੱਪੜਾ ਫੁੱਲ ਵੈਲ ਦਾ। ਆਪਾਂ ਚੰਗੀ ਤਰ੍ਹਾਂ ਆਪਣੀ ਪੱਗ ਨੂੰ ਉੱਪਰਲੀ ਸਾਈਡ ਤੋਂ ਅਤੇ ਨੋਕ ਤੋਂ ਸੈੱਟ ਕਰ ਲਵਾਂਗੇ ਜੀ। ਹੁਣ ਜਿਹੜਾ ਆਪਾਂ ਪੱਗ ਪੈਨ ਲਗਾਉਣਾ, ਜਿੱਥੇ ਆਪਣੀ ਛੇਵੇਂ ਲੜ ਦੀ ਨੋਕ ਬਣਦੀ ਆ, ਉੱਥੇ ਲਗਾਵਾਂਗੇ ਜੀ। ਹੁਣ ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਇਸ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰ ਲਵਾਂਗੇ ਜੀ। ਉੱਪਰਲੇ ਪੱਲੇ ਨੂੰ ਥੱਲੇਲੀ ਸਾਈਡ ਨੂੰ ਤੇ ਥੱਲੇਲੇ ਪੱਲੇ ਨੂੰ ਉੱਪਰਲੀ ਸਾਈਡ ਨੂੰ ਫੋਲਡ ਕਰਾਂਗੇ ਜੀ।
ਚੰਗੀ ਤਰ੍ਹਾਂ ਆਪਾਂ ਲੜ ਨੂੰ ਫੋਲਡ ਕਰਨ ਤੋਂ ਬਾਅਦ ਆਪਾਂ ਜਿਹੜਾ ਇਸ ਤੋਂ ਪਹਿਲਾਂ ਵਾਲਾ ਲੜ ਲਗਾਇਆ ਸੀ, ਉਸ ਲੜ ਦੇ ਉੱਪਰ ਆਪਾਂ ਇਸ ਲੜ ਨੂੰ ਰੱਖਣਾ ਹੈ ਅਤੇ ਲੜ ਨੂੰ ਰੱਖਣ ਦੇ ਬਾਅਦ ਆਪਾਂ ਚੰਗੀ ਤਰ੍ਹਾਂ ਇੱਕ ਵਾਰੀ ਹੱਥ ਧਰ ਕੇ ਇਸ ਲੜ ਨੂੰ ਸਾਫ਼ ਕਰ ਲਵਾਂਗੇ ਜੀ। ਵਾਧੂ ਕੱਪੜੇ ਨੂੰ ਉੱਪਰਲੀ ਸਾਈਡ ਨੂੰ ਚੱਕ ਕੇ ਉਸ ਨੂੰ ਥੱਲੇ ਨੂੰ ਫੋਲਡ ਕਰ ਦੇਵਾਂਗੇ ਜੀ, ਦਬਾ ਦੇਵਾਂਗੇ ਜੀ। ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਦੇ ਹੋਏ, ਸੈੱਟ ਕਰਦੇ ਹੋਏ ਆਪਾਂ ਇਸ ਲੜ ਨੂੰ ਪੱਗ ਪੈਨ ਦੇ ਥੱਲੇ ਰੱਖ ਕੇ ਘੁਮਾ ਦੇਣਾ ਹੈ ਜੀ। ਚੰਗੀ ਤਰ੍ਹਾਂ ਆਪਾਂ ਆਪਣੇ ਲੜ ਤੇ ਪਿਛਲੀ ਸਾਈਡ ਤੋਂ ਵੀ ਇਸ ਨੂੰ ਸੈੱਟ ਕਰ ਲਵਾਂਗੇ ਜੀ, ਤਾਂ ਜੋ ਆਪਣੀ ਜਿਹੜੀ ਪੱਗ ਆ ਜਿੰਨੀ ਫਰੰਟ ਸਾਈਡ ਤੋਂ ਦੇਖਣ ਦੇ ਵਿੱਚ ਵਧੀਆ ਲੱਗੇ, ਉਨੀ ਹੀ ਵਧੀਆ ਬੈਕ ਸਾਈਡ ਤੋਂ ਦੇਖਣ ਦੇ ਵਿੱਚ ਵੀ ਲੱਗੇ। ਆਪਾਂ ਇਸ ਕਰਕੇ ਬੈਕ ਸਾਈਡ ਦੇ ਪੇਚਾਂ ਦੀ ਸਫਾਈ ਕਰਨੀ ਹੈ ਜੀ। ਹੁਣ ਆਪਾਂ ਇਸ ਲੜ ਨੂੰ ਪੱਗ ਪੈਨ ਦੇ ਥੱਲੇ ਰੱਖ ਕੇ ਘੁਮਾ ਦੇਣਾ ਹੈ ਜੀ ਅਤੇ ਇਸ ਦੇ ਵਿੱਚ ਵਾਲਾਂ ਨੂੰ ਸੈੱਟ ਕਰਦੇ ਹੋਏ ਇਸ ਲੜ ਨੂੰ ਘੁਮਾ ਕੇ ਲਗਾ ਦੇਣਾ ਹੈ ਜੀ। ਹੁਣ ਜਿਹੜਾ ਆਪਾਂ ਲੜ ਲਗਾਉਣ ਦੇ ਬਾਅਦ 'ਚ ਆਪਾਂ ਫਰੰਟ ਸਾਈਡ ਤੋਂ ਕਿਸੇ ਵੀ ਸਾਈਡ ਤੋਂ ਆਪਣਾ ਜਿਹੜਾ ਕੱਪੜਾ ਜੇ ਬਾਹਰ ਨੂੰ ਉੱਭਰਦਾ ਹੋਵੇਗਾ, ਤਾਂ ਆਪਾਂ ਉਸ ਲੜ ਨੂੰ ਹੱਥ ਦੀ ਗਿੱਬੀ ਦੇ ਨਾਲ ਦੱਬ ਕੇ ਉਸ ਕੱਪੜੇ ਨੂੰ ਅੰਦਰ ਨੂੰ ਦਬਾ ਦੇਵਾਂਗੇ ਜੀ ਅਤੇ ਆਪਣੀ ਪੱਗ ਨੂੰ ਜਿਹੜਾ ਫਰੰਟ ਸਾਈਡ ਤੋਂ ਸੈੱਟ ਆ ਜਿਹੜਾ ਕਰ ਲਵਾਂਗੇ ਜੀ। ਹੁਣ ਆਪਾਂ ਬਾਦ ਦੇ ਨਾਲ ਜੇਕਰ ਆਪਣਾ ਇਹ ਲੜ ਲਗਾਉਣ ਦੇ ਨਾਲ ਆਪਣੇ ਕਿਸੇ ਵੀ ਪੇਚ ਦਾ ਜਿਹੜਾ ਫਾਸਲਾ ਹੈ ਉਹ ਵਿਗੜ ਜਾਂਦਾ ਹੈ ਜਾਂ ਵੱਧ ਘੱਟ ਹੋ ਜਾਂਦਾ ਹੈ, ਤਾਂ ਆਪਾਂ ਉਸ ਨੂੰ ਸੈੱਟ ਕਰ ਲਵਾਂਗੇ ਜੀ, ਠੀਕ ਕਰ ਲਵਾਂਗੇ ਜੀ। ਚੰਗੀ ਤਰ੍ਹਾਂ ਆਪਾਂ ਆਪਣੇ ਪੇਚਾਂ ਦੀ ਜਿਹੜੀ ਸਫਾਈ ਹੈ ਉਹ ਕਰ ਲੈਣੀ ਹੈ ਜੀ। ਜਿਹੜਾ ਆਪਾਂ ਸਿਰ ਢੱਕਣਾ ਸਿਰ ਦੇ ਸੈਂਟਰ ਦੇ ਵਿੱਚੋਂ ਜਿਹੜਾ ਸਭ ਤੋਂ ਪਹਿਲਾਂ ਲੜ ਲਿਆ ਸੀ, ਉਸ ਦੇ ਨਾਲ ਢੱਕਾਂਗੇ ਜੀ। ਲੜ ਦੇ ਦੋ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰਕੇ ਸਿਰ ਦੇ ਉੱਤੇ ਖਿਲਾਰ ਲੈਣਾ ਹੈ ਜੀ ਅਤੇ ਉੱਪਰਲੇ ਪੇਚਾਂ ਵਾਲੀ ਸਾਈਡ ਤੋਂ ਪਹਿਲੇ ਪੇਚ ਦੇ ਥੱਲੇ ਅਤੇ ਪੇਚਾਂ ਵਾਲੀ ਸਾਈਡ ਤੋਂ ਆਖਰੀ ਪੇਚ ਦੇ ਥੱਲੇ ਲੜ ਨੂੰ ਦੱਬ ਕੇ ਬੈਕ ਸਾਈਡ ਦੇ ਲੜ ਦੇ ਦੋ ਹੀ ਪੱਲਿਆਂ ਨੂੰ ਫੋਲਡ ਕਰਕੇ ਬੈਕ ਸਾਈਡ ਤੇ ਲਗਾ ਦੇਣਾ ਹੈ ਜੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।